ਕਿਆ ਨਾਮ ਹੈ ਆਪਕਾ ਮੀਤੂ ਸ਼ਰਮਾ ਕੀ ਹੋਇਆ ਸੀ ਮੈਮ ਸਾਨੂੰ ਇਹਦੀ ਵਾਈਫ ਦੇ ਥਰੂ ਹੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ ਉਹਨੂੰ ਉਹਦੇ ਦੋਸਤ ਜਿਹੜੇ ਆ ਆਪਣੇ ਦੋਸਤਾਨਾ ਚਲਾ ਗਿਆ ਠੀਕ ਹੈ ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ ਜਿੱਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਪਾਲ ਕਰਦੇ ਰਹੇ ਹਾਂ ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ ਅਸੀਂ ਉਹਦੇ ਹਿਸਾਬ ਨਾਲ ਪਾਲ ਕਰੀਗੇ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਖਾਈ ਪੁਲਿਸ ਸਟੇਸ਼ਨ ਤੇ ਜਾ ਕੇ ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ ਫਿਰ ਜਿਹੜੇ ਸੀਸੀਟੀਵੀ ਸੀ ਕੁਝ ਸਬੂਤ ਉਹਨਾਂ ਤੋਂ حاصل ਹੋਏ ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਲਈ ਹੈ ਠੀਕ ਹੈ ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹਦੀ ਜਿਹੜੀ ਡੈੱਡ ਬੋਡੀ ਸੀ ਜਦੋਂ ਸਾਰਾ ਕੁਝ ਪ੍ਰੂਫਸ ਕਲੂ ਨਾ ਕਲੂ ਜੋੜਦੇ ਗਏ ਇਸ ਬੱਚੇ ਦੀ ਡੈੱਡ ਬੋਡੀ ਸਾਨੂੰ ਖਾਲੜਾ ਤੋਂ ਮਿਲੀ ਪਾਕਿਸਤਾਨ ਬਾਰਡਰ ਦੇ ਕੋਲ ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਉਦੋਂ ਇਹ ਬੋਲੀ ਕਿ ਇਹਦਾ ਤੇ ਦੇ ਲਵਰ ਨੇ ਮਿਲ ਕੇ ਸਾਰਾ ਕੰਡ ਕੀਤਾ ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ ਸੋਨੂ ਸ਼ਰਮਾ ਫੋਟੋਗ੍ਰਾਫਰ ਹੈ ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ ਤੇ ਇੱਕ ਚੀਜ਼ ਕੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਜੜਪੜੀੜੀਆ ਪਾਕਿਸਤਾਨ ਬਾਰਡਰ ਦੇ ਕੋਲ ਕਿੱਧਰ ਮਿਲੀ ਹੈ ਕਿਉਂਕਿ ਤੁਸੀਂ ਇਹ ਨੀਂ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਨਾਂ ਦਾ ਕੰਮ ਨਹੀਂ ਹੋ ਸਕਦਾ ਬਿਲਕੁਲ ਬਿਲਕੁਲ 150% ਸ਼ੋਰ ਹੈ 6 ਫੋਟੋ ਦਾ ਸੀ ਮੇਰਾ ਭਰਾ ਉਸ ਨੂੰ ਕੱਲਾ ਬੰਦਾ ਉੱਤ ਇਹਨਾਂ ਨੇ ਜੇ ਜੇ ਕਹਿ ਰਹੀ ਇਹਦੇ ਕਹਿਣ ਅਨੁਸਾਰ ਜੇ ਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਨਿਆਂ ਨੇ ਇਹਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਹੈ ਜਾਂ ਦੋ ਬੰਦੇ ਰਲ ਕੇ ਨਹੀਂ ਤਾਰ ਸਕਦੇ ਥੱਲੇ ਇਹਦੇ ਵਿੱਚ ਹੋਰ ਵੀ ਬੜੇ ਜਾਨੇ ਇਨਵੋਲਵ ਹੋਏ ਹੋਣਗੇ ਸਾਡੀ ਰਿਕੁਐਸਟ ਹੈ ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜੇ ਵੀ ਪਰਸਨ ਇਨਾ ਚੀਨ ਇਨਵੋਲਵ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੋ ਤਕਲੀਫ ਅਸੀਂ ਸਹਿ ਰਹੇ ਨਾ ਇਸ ਟਾਈਮ ਪਰਮਾਤਮਾ ਜਾਣਦਾ ਬਸ ਜਿਸ ਟਾਈਮ ਮੈਡਮ ਉਹਨਾਂ ਕਹਿੰਦੇ ਕਿ ਆਵਾਟੋਮਟਰ ਦੀ ਕਵਸਚਨ ਘਰ ਕੋਈ ਨਹੀਂ ਸੀਗਾ ਮੇਰੇ ਮਮਾ ਉੱਥੇ ਗਏ ਦੇ ਸੀ ਮੰਦਿਰੇ ਆਪ ਹੀ ਛੱਡ ਕੇ ਆਇਆ ਸੀ ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ ਇਹੀ ਉਹਦਾ ਕਾਰਨ ਬਣਿਆ ਸਰ ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਚ ਗਏ ਆਪਾਂ ਗਲ ਵਾਲੀ ਗੇਟ ਉਹਨਾਂ ਨੇ ਸਾਨੂੰ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ ਉੱਥੋਂ ਦੇ ਐਸਐਚਓ ਮੈਮ ਨੇ ਮੈਮ ਰਜਵੰਤ ਕੌਰ ਨੇ ਬੇਸ਼ੱਕ ਉਹਨਾਂ ਦਾ ਏਰੀਆ ਨਹੀਂ ਸੀ ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਚ ਅਸੀਂ ਉਹਨਾਂ ਦੇ ਇਸ ਚੀਜ਼ 'ਤੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਪਰ ਸਾਨੂੰ ਪੂਰਾ ਇਨਸਾਫ ਦਾ ਵਾਅਦਾ ਮਤਾਈ ਕੀ ਨਾਮ ਹੈ ਆਪਾਂ ਜਿਹੜਾ ਨਹੀਂ ਤੇ ਕੀ ਗੱਲ ਹੋਈ ਇਹਨੇ ਕੱਲ ਮੈਂ ਨਾ ਮੇਰਾ ਦੋ ਟਾਈਮ ਵੀ ਮੇ ਹੋ ਗਿਆ ਸਰਜਰੀ ਹੋਈ ਹੋਈ ਹੱਡ ਦੀ ਫਿਰ ਆ ਬੇਟਾ ਕੰਨਾ ਮੰਮੀ ਤੁਸੀਂ ਕਿਤੇ ਮੱਤਾਂ ਨਹੀਂ ਦੇ ਕੇ ਆਜ ਬਾਬਾ ਲਾਲ ਦੇ ਜਨਮਤਾਂ ਦੇ ਜਾਣਾ ਮੈਂ ਕਿਹਾ ਮੰਮੀ 6:30 ਹੋ ਗਏ 8 8:30 ਵਜੇ ਭੋਗ ਪੈ ਜਾਂਦਾ ਫਿਰ ਸੁਣਵਾ ਕੰਨਾ ਨਹੀਂ ਨਾ ਛੱਡ ਗਿਆ ਨਾ ਮੈਨੂੰ ਛੱਡਣ ਚੱਲਾ ਗਿਆ ਉਹ ਉੱਥੇ ਮੈਂ ਸ਼ਾਸਨ ਸੁਣਿਆ ਮੈਂ ਇਹ ਮੈਨੂੰ ਕਹਿੰਦਾ ਸੀ 8:30 ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ ਨਹੀਂ ਪਹੁੰਚਿਆ ਮੇਰੇ ਜਾਨ ਤੂੰ 15 ਮਿੰਟ ਬਾਅਦ ਜਦੋਂ ਮੈਨੂੰ 7:30 ਵਜੇ ਛੱਡ ਕੇ ਆਪਣੀ ਬੇਟੀ ਲੈ ਕੇ ਛੁੱਪੀ ਗਈ ਤਿੰਨ ਕੁ ਸਾਲ ਦੀ ਉਹਨੂੰ ਮੱਥਾ ਟਿਕਾਇਆ ਆਪ ਟਿੱਕਿਆ ਸ਼ਾਇਦ ਉਹ ਥੇ ਕੈਮਰੇ ਚ ਵੀ ਆਇਆ ਹੋਵੇ ਬਾਬਾ ਲਾਲ ਦੀ ਹੋਰੀਆਂ ਵਾਲੇ ਬਾਜ਼ਾਰ ਤੇ ਮੈਨੂੰ ਮੇਰੇ ਬੇਟੀ ਦਾ ਡੇਟ ਹਉ ਛੱਡ ਗਏ ਮੈਂ ਘਰ ਆਈਏ ਮੈਂ ਪੁੱਛਿਆ ਮੈਂ ਕਿਹਾ ਮਨੀ ਕਿੱਥੇ ਗਿਆ ਕਹਿੰਦੇ ਉਹਨੇ ਉਹਦੇ ਨਾਲ ਨਾ ਤਿੰਨੁੰਡੇ ਉਹਨੂੰ ਲੈ ਗਏ ਮੈਂ ਕਿਹੜੇ ਮੁੰਡੇ ਮੈਂ ਕਿ ਸਾਡੇ ਘਰ ਕੋਈ ਮੁੰਡਾ ਹੀ ਨਹੀਂ ਆਇਆ। ਕਹਿੰਦੀ ਨਹੀਂ ਤਿੰਨ ਆਏ ਸੀ ਬਾਹਰ ਮੈਂ ਕਿ ਤੂੰ ਵੇਖੇ। ਕਹਿੰਦੀ ਹਾਂ ਮੈਂ ਵੇਖੇ ਤਾਂ ਸੀ। ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚਲ ਜਾ ਅੰਦਰ ਚਲ ਜਾ। ਮੈਨੂੰ ਗੁੰਮਰਾਹ ਕਰਤਾ ਉਹਨਾਂ ਨੇ। ਮੈਂ ਘਰ ਆ ਗਈ ਬੈਠੇ ਉਸੇ ਕੰਢੇ। ਅੰਦਰ ਆਈ ਆ। ਮੈਨੂੰ ਚਾਹ ਨਹੀਂ ਪਿਆ। ਵੀ ਮਨੀ ਚਲਾ ਕਿੱਥੇ ਗਿਆ? ਵੀ ਐਕਟਰਮ ਨਹੀਂ ਹੈਗੀ ਬਾਹਰ। ਉਹਨੇ ਨੇ ਉੱਪਰ ਸਭ ਕੁਝ ਕਰ ਦਿੱਤਾ ਸੀ ਮੇਰੇ ਆਂ ਤੈਨੂੰ ਤਾਂ ਬਾਅਦ 'ਚ ਪਤਾ ਲੱਗਾ ਕਿ ਨਹੀਂ ਮੈਨੂੰ ਮਾਰਦਾਨਾ ਤੈਨੂੰ ਪਤਾ ਲੱਗਿਆ ਮੈਂ ਰੋਂਦੀ ਸੀ ਮੈਂ ਕਿਹਾ ਮੈਨੂੰ ਨਾ ਕਰੀਂ ਨਹੀਂ ਮੈਂ ਰੋਂਦੀ ਨਹੀਂ ਕੋਧ ਦਰਾ ਮੈਨੂੰ ਐ ਹੋਈ ਸ਼ੱਕ ਪੈਂਦਾ ਸੀ ਮੈਂ ਕਿ ਮਨੀ ਨੂੰ ਮਾਰ ਦਿੱਤਾ ਕਿਸੇ ਨੇ ਕੋਈ ਮੁੰਡਾ ਆਇਆ ਹੁੰਦਾ ਕਿ ਮੇਰੇ ਚੰਦ ਆਉਂਦਾ ਥੋੜਾ ਸ਼ੱਕ ਪੈਂਦਾ ਸੀ ਮੈਨੂੰ ਫਿਰ ਇਹਨੂੰ ਉਥੇ ਥਾਣੇ ਵੀ ਬੁਲਾਇਆ ਉਹਨਾਂ ਨੇ ਵੀ ਇਹੋ ਹੀ ਕਹਾ ਕੇ ਕਿ ਮੈਂ ਤਾਂ ਸ਼ੱਕ ਹੀ ਤੁਸੀਂ ਲੱਗਦੇ ਐ ਜੋ ਕੋਈ ਸਿੱਧਾ ਨਹੀਂ ਕਰਿਆ ਉਹਨਾਂ ਨੂੰ ਮਾਰ ਦਿੱਤਾ ਗਿਆ ਦੋ ਦਿਨ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਮਿੱਤੇ ਪੁਰਸ਼ ਵੱਲੋਂ ਪਾਰਵਾਈ ਅਗਲੇ ਦਿਨ ਅਸੀਂ ਰਿਪੋਰਟ ਦਿੱਤੀ ਕਿਉਂਕਿ ਮੈਂ ਕਿਸੇ ਨੂੰ ਲੱ ਨੂੰ ਇਹ ਨਹੀਂ ਸੀ ਪਤਾ ਕਿ ਇਹਨੂੰ ਮਾਰ ਦਿੱਤਾ ਪਰ ਉਹ ਤਰ੍ਹਾਂ ਦੋ ਦੋ ਕੈਮਰਿਆਂ ਕਮਰਿਆਂ ਤੇ ਜਾਂ ਪੁਲਿਸ ਵਾਲੇ ਆਏ ਸਾਨੂੰ ਫੇਰ ਪਤਾ ਲੱਗਾ ਫੇਰ ਮੇਰੀਆਂ ਬੇਟੀਆਂ ਕਹਿ ਲਈਆਂ ਮम्मा ਮਨੀ ਨੂੰ ਮਾਰ ਦਿੱਤਾ ਗਿਆ ਉਹ ਤੇ ਆਜ ਕਿਨੇ ਤੁਮਨ ਨੇ ਰਲ ਕੇ ਮਾਰਿਆ ਪੁਲਿਸ ਨੂੰ ਕਾਰਵਾਈ ਦੀ ਪੰਜਾਬੀ ਹਾਂ 22 ਤਰੀਕ ਨੂੰ ਇੱਕ ਕੰਪਲੇਂਟ ਸਾਣਾ ਸੀ ਡਿਵੀਜ਼ਨ ਮਸਹੂਲ ਹੋਈ ਜਿਸ ਦੇ ਵਿੱਚ ਮਿੰਨੀ ਸ਼ਰਮਾ ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ ਉਸ ਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਜਿਸ ਦੇ ਉੱਤੇ ਥਾਣਾ ਸੀਟੀ ਵਿਜੀਲਨ ਵੱਲੋਂ ਕਾਰਵਾਈ ਕਰਦੇ ਆ ਸਾਰੀ ਚੀਜ਼ਾਂ ਨੂੰ ਇਨਵੈਸਟਿਗੇਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ ਮੰਨੀ ਸ਼ਰਮਾ ਜਿਹੜਾ ਇਹ 2016 ਦਾ ਜਿਹੜਾ ਸ਼ਾਦੀ ਸ਼ਾਦੀशुदा ਸੀਗਾ ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਮ ਦੀ ਲੜਕੀ ਦੇ ਨਾਲ ਹੋਈ ਸੀ ਨਾ ਇਸ ਤੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ ਇਸ ਦੇ ਇਲੀਜੀਟ ਰਿਲੇਸ਼ਨਸ ਜਿਹੜੇ ਆ ਆਪਣੇ ਕਰਦੇ ਹੀ ਬਾਾਰ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਹੋ ਗਏ ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟਿਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਉਹਨਾਂ ਦੇ ਲਿਫਟ ਰਿਲੇਸ਼ਨਸ ਸਨ ਜਦੋਂ ਉਸ ਦਿਨ ਜਿਸ ਦਿਨੇ ਮਿਸ ਹੁੰਦਾ ਹੈ ਮਨੀ ਸ਼ਰਮਾ ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ ਇਸੇ ਦੌਰਾਨ ਹੀ ਜਿਹੜਾ ਮੰਨੀ ਸ਼ਰਮਾ ਆ ਜਿਹੜਾ ਰਜਨੀ ਦਾ ਪਤੀ ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮੰਨੀ ਸ਼ਰਮਾ ਦਾ ਗਲਾ ਕੁੱਟ ਕੇ ਉੱਥੇ ਮੌਕੇ ਤੇ ਤੇ ਕਤਲ ਕਰ ਦਿੱਤਾ ਗਿਆ ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ Laash ਨੂੰ Activa ਦੇ ਅੱਗੇ ਰੱਖ ਕੇ ਇੰਨਾ ਚਬਾਲ ਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟਾਇਆ ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਤਾਂ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ ਇਸ ਸਾਰੀ ਜਿਹਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਕੀ ਮਾਦੇ ਵਿੱਚ ਮਕਦਮਾ ਨੰਬਰ 225 228 225 ਅੰਡਰ ਸੈਕਸ਼ਨ 103 ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਸ ਪਰਨੇ ਦੇ ਨਾਲ ਮੰਨੀ ਸ਼ਰਮਾ ਦਾ ਗळा ਘੋਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸਵਰ ਕਰ ਲਈ ਗਈ ਹੈ ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਮਕਦਮੇ ਦੀ ਤਫ਼ਤੀਸ਼ ਜਿਹੜੀ ਹੈ ਜਾਰੀ ਹੈ